ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫੇਰ ਕੁਝ ਸੂਟਸ ਲੈ ਕੇ ਆਏ ਹਾਂ, ਕਾਟਨ ਦੇ ਰੂਟੀਨ ਵੇਅਰ ਸੂਟਸ ਨੇ। ਜਿਹੜਾ ਵੀ ਸੂਟ ਚੰਗਾ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number 9417710432 ਤੇ WhatsApp message ਕਰ ਸਕਦੇ ਹੋ। ਨੰਬਰ ਸਾਡਾ ਹੈ ਜੀ 9417710400। ਜਿਹੜੀਆਂ ਭੈਣਾਂ ਰੂਟੀਨ 'ਚ ਜੌਬ ਕਰਦੀਆਂ ਨੇ, ਬਾਹਰ ਅੰਦਰ ਜਾਂਦੇ ਨੇ, ਤਾਂ ਉਹਨਾਂ ਨੂੰ ਰੈਗੂਲਰ ਸੂਟਸ ਚਾਹੀਦੇ ਨੇ ਕੁਛ ਨਾ ਕੁਛ ਸਟਿਚਿੰਗ 'ਚ ਕੁਛ ਨਵਾਂ ਪੈਟਰਨ ਬਣਾ ਕੇ ਉਹਨਾਂ ਕਾਟਨ ਫੈਬਰਿਕਸ ਨੂੰ, ਰੂਟੀਨ ਵੇਅਰ ਨੂੰ। ਬਹੁਤੇ ਮਹਿੰਗੇ ਨਹੀਂ, ਕਾਟਨ ਦੇ 1000, 750, 800 ਦੀ ਰੇਂਜ ਦੇ ਨੀਅਰ ਅਬਾਊਟ ਸੂਟਸ ਨੇ, 1000, 1100, 1200 ਤੱਕ ਦੇ। ਇਹਨਾਂ ਦੇ ਵਿੱਚ ਕੁਝ ਡਿਜ਼ਾਈਨਿੰਗ ਕਰਕੇ ਆਪਾਂ ਉਹ ਕਰ ਸਕਦੇ ਹਾਂ। ਇਹਨਾਂ ਦੇ ਵਿੱਚ ਦੁਪੱਟੇ ਐਡ ਆਨ ਨਹੀਂ ਹੈਗੇ, ਦੁਪੱਟੇ ਲਹਿਦਾ ਹੋਣਗੇ ਜੀ। ਦੁਪੱਟੇ ਤੇ ਲੇਸਿੰਗ ਵਗੈਰਾ ਜਿਹੜਾ ਵੀ ਤੁਸੀਂ ਨੇ ਕੁਝ ਕਰਨਾ ਹੈ, ਉਹ ਆਪਾਂ ਉਸੇ ਹਿਸਾਬ ਨਾਲ ਹੀ ਚੱਲਾਂਗੇ, ਠੀਕ ਹੈ। ਕਲਰ ਕੰਬੀਨੇਸ਼ਨ ਨੇ, ਉਹਨਾਂ ਨੂੰ ਆਪਾਂ ਸਟਿਚਿੰਗ ਦੇ ਵਿੱਚ ਵੀ ਕੁਝ ਦੇ ਸਕਦੇ ਹਾਂ। ਇਹਨਾਂ ਸੂਟਾਂ ਦੇ ਵਿੱਚ ਕੋਈ ਲੇਸ ਪਾ ਸਕਦੇ ਹਾਂ, ਕੁਝ ਪੈਚ ਵਰਕ ਕਰ ਸਕਦੇ ਹਾਂ, ਕੁਝ ਹਲਕਾ ਫੁਲਕਾ ਐਮਬ੍ਰੋਇਡਰੀ ਵੀ ਕਰ ਸਕਦੇ ਹਾਂ। ਕਿਸੇ ਵੀ ਤਰੀਕੇ ਨਾਲ ਡਿਜ਼ਾਈਨਿੰਗ ਕਰ ਸਕਦੇ ਹਾਂ। ਜਿਹੜਾ ਵੀ ਫੈਬਰਿਕ ਤੁਹਾਨੂੰ ਚੰਗਾ ਲੱਗਦਾ, ਤੁਸੀਂ ਸਾਨੂੰ ਉਸ ਤੇ ਫੋਨ ਤੇ ਉਸ ਦੇ ਨਾਲ ਕੰਟੈਕਟ ਕਰ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ ਨੂੰ ਡਿਜ਼ਾਈਨ। ਉਮੀਦ ਕਰਦੇ ਹਾਂ ਜਿਹੜੇ ਹੁਣ ਤੱਕ ਤੁਹਾਨੂੰ ਸੂਟਸ ਮਿਲੇ ਨੇ, ਉਹ ਪਹੁੰਚ ਗਏ ਹੋਣਗੇ ਸਭ ਦੇ, ਜਿਹੜੇ ਵੀ ਮਿਲੇ ਨੇ ਵਧੀਆ ਲੱਗੇ ਹੋਣਗੇ ਤੇ ਅੱਗੇ ਵੀ ਇਹੀ ਐਵੇਂ ਜੁਗਰ ਹੀ ਰਹੇ ਰਿਸਪੌਂਸ ਵਧੀਆ। ਚਲੋ ਜੀ, ਸ਼ੁਰੂਆਤ ਕਰਦੇ ਹਾਂ ਮੇਰੇ ਵਾਲੇ ਕੰਬੀਨੇਸ਼ਨ ਤੋਂ ਜੀ। ਇਹ ਫੈਬਰਿਕ ਹੈ ਜੀ, ਇਸ ਤਰੀਕੇ ਦਾ ਇਹ ਫੈਬਰਿਕ ਹੈ। ਇਹਦੇ ਵਿੱਚ ਕਲਰ ਕੰਬੀਨੇਸ਼ਨਸ ਅਸੀਂ ਤਿੰਨ ਲੈ ਕੇ ਆਏ ਹਾਂ ਜੀ। ਕਾਟਨ ਦਾ ਫੈਬਰਿਕ ਹੈ, 750 ਦਾ, ਕੋਈ ਬਹੁਤਾ ਮਹਿੰਗਾ ਫੈਬਰਿਕ ਨਹੀਂ ਹੈਗਾ, 750 ਦਾ ਫੈਬਰਿਕ ਹੈ। ਤੁਸੀਂ ਕਲੋਜ਼ ਅਪ ਦੇਖ ਸਕਦੇ ਹੋ ਜੀ। ਲਾਈਟ ਫਿਰੋਜ਼ੀ ਜਿਹਾ ਇਹ ਰੰਗ ਹੈ, ਬਹੁਤ ਸੋਹਣਾ ਇਹ ਫੈਬਰਿਕ ਹੈ। ਕੋਈ ਇਹਦੇ ਵਿੱਚ ਸੀ ਥਰੂ ਨਹੀਂ ਹੈਗਾ, ਲਾਈਕ ਇਸ ਤਰੀਕੇ ਨਾਲ ਹੀ ਫੈਬਰਿਕ ਜਾਂਦਾ ਹੈ, ਗਫ ਹੈ ਜੀ। ਦੂਸਰਾ ਸ਼ੇਡ ਹੈ ਜੀ ਇਹਦਾ ਪਿਸਤਾ ਰੰਗ, ਇਹ ਵੀ ਸੇਮ ਕਾਸਟ ਦਾ, 750 ਦੀ ਰੇਂਜ ਦਾ। ਤੁਸੀਂ ਇਹਨਾਂ ਨੂੰ ਓਵਰਆਲ ਵੀ ਸਿੰਗਲ ਸ਼ੇਡ ਦੇ ਵਿੱਚ ਵੀ ਬਣਾ ਸਕਦੇ ਹੋ ਸਟਿਚਿੰਗ ਦੇ ਨਾਲ, ਆਫ ਵਾਈਟ ਲੇਸਿੰਗ ਲਾ ਕੇ, ਜਾਂ ਇਹਨਾਂ ਨੂੰ ਕੰਟਰਾਸਟਡ ਵੀ ਕਰਾ ਸਕਦੇ ਹੋ। ਤੀਜਾ ਰੰਗ ਹੈ ਜੀ ਪਿੰਕ ਕਲਰ ਦੇ ਕੰਬੀਨੇਸ਼ਨ ਦੇ ਨਾਲ। ਇਹਨਾਂ ਨੂੰ ਤੁਸੀਂ ਕਿਸੇ ਵੀ ਰੰਗ ਨੂੰ ਦੋ ਆਲ ਓਵਰ ਸੂਟ ਵੀ ਫੈਬਰਿਕ ਇਸ ਨੂੰ ਰੈਡੀ ਕਰ ਸਕਦੇ ਹੋ ਪੂਰਾ, ਜੇ ਤੁਸੀਂ ਬਣਾਉਣਾ ਚਾਹੁੰਦੇ ਹੋ। ਜੇ ਤੁਸੀਂ ਨਹੀਂ ਚਾਹੁੰਦੇ ਹੈਗੇ ਤਾਂ ਮੇਰੇ ਵਾਂਗੂ ਚਾਹੁੰਦੇ ਹੋ ਤਾਂ ਡਬਲ ਕੰਬੀਨੇਸ਼ਨ ਦਾ ਵੀ ਬਣ ਸਕਦਾ। ਡਬਲ ਕੰਬੀਨੇਸ਼ਨ ਮੈਂ ਇਸ ਤਰੀਕੇ ਨਾਲ ਬਣਾਇਆ ਹੋਇਆ, ਮੇਰਾ ਸ਼ਰਟ ਅੱਡ ਦਾ ਹੈ ਤੇ ਬਾਟਮ ਅੱਡ ਦਾ ਹੈ। ਬਾਟਮ ਦੇ ਨਾਲ ਦੀਆਂ ਮੈਂ ਸਲੀਵਸ ਲਾਈਆਂ ਨੇ, ਦੁਪੱਟਾ ਵੀ ਮੇਰਾ ਡਬਲ ਡਾਈ ਹੈ। ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਸੋਹਣਾ ਲੱਗਦਾ ਕੰਬੀਨੇਸ਼ਨ ਲਈ, ਤੁਸੀਂ ਮੈਨੂੰ ਉਸ ਦੇ ਹਿਸਾਬ ਨਾਲ ਕਰ ਸਕਦੇ ਹੋ। ਨਹੀਂ ਕਰਨਾ ਤਾਂ ਓਵਰਆਲ ਬਰੀਕ ਲੇਸਿੰਗ ਦੇ ਵਿੱਚ ਆਫ ਵਾਈਟ ਦੇ ਨਾਲ ਸਟਿਚਿੰਗ 'ਚ ਵੀ ਕੁਝ ਸੋਹਣਾ ਚਲੇ ਜਾਊਗਾ। ਕੁਝ ਐਮਬ੍ਰੋਇਡਰੀ ਕਰਨੀ ਹੈ ਤਾਂ ਪੈਚ ਵਰਕ ਵੀ ਹੋ ਜਾਊਗਾ। ਮੈਂ ਇਸ ਦੇ ਉੱਤੇ ਨਾਲ ਪੈਚ ਵਰਕ ਵੀ ਕੀਤਾ ਹੋਇਆ, ਘੇਰੇ ਤੇ ਹਲਕਾ ਜਿਹਾ ਫੁਲਕਾ ਜਿਹਾ, ਸਲੀਵਸ ਤੇ ਨਹੀਂ ਦਿੱਤਾ। ਸਲੀਵਸ ਮੇਰੀਆਂ ਬੈਲ ਸਲੀਵਸ ਸੀਗੀਆਂ ਜੀ, ਉਹਨਾਂ ਤੇ ਪੱਟੀ ਦਿੱਤੀ ਹੈ ਉਵੇਂ ਜੁਕਰ, ਪਰ ਘੇਰੇ ਤੇ ਹਲਕਾ ਜਿਹਾ ਪੈਚ ਵਰਕ ਹੈ। ਤੁਸੀਂ ਇਹਨਾਂ ਤੇ ਪੈਚ ਵਰਕ ਵੀ ਕਰਾ ਸਕਦੇ ਹੋ ਕੰਟਰਾਸਟਡ ਸੂਟ ਦੇ ਹਿਸਾਬ ਨਾਲ।
750 ਦੀ ਰੇਂਜ ਦਾ ਰੂਟੀਨ ਵੇਅਰ ਹੈ। ਇਹਦੇ ਵਿੱਚ ਦੁਪੱਟਾ ਨਹੀਂ ਐਡ ਹੋ ਗਿਆ। ਤੁਸੀਂ ਇਸ ਤੇ ਸੌਫਟ ਕਾਟਨ ਕੋਟਾ ਡੋਰੀਆ ਦਾ ਦੁਪੱਟਾ ਯੂਜ਼ ਕਰ ਸਕਦੇ ਹੋ। ਬਰੀਕ ਜਿਹੀ ਦੁਪੱਟੇ ਦੀ ਫਿਨਿਸ਼ਿੰਗ ਲੇਸ ਹੋ ਸਕਦੀ ਹੈ। 25-2600 ਦੀ ਰੇਂਜ ਦੇ ਨੀਅਰ ਅਬਾਊਟ ਸੂਟਸ ਰੈਡੀ ਹੋ ਜਾਂਦੇ ਨੇ ਸਟਿਚਿੰਗ ਸਮੇਤ ਉਹ ਕਰਕੇ ਦੁਪੱਟਾ ਫਿਨਿਸ਼ਿੰਗ ਦੇ ਨਾਲ। ਨੈਕਸਟ ਸੂਟ ਹੈ ਜੀ, ਇਹ ਪ੍ਰਿੰਟਡ ਸ਼ਰਟ ਹੈ ਤੇ ਪਲੇਨ ਬਾਟਮ ਹੈ ਜੀ। ਬੜਾ ਸੋਹਣਾ ਇਹਦਾ ਪ੍ਰਿੰਟ ਹੈ ਜੀ। ਇਹ ਵੀ ਸੂਟ ਸਾਡੇ ਕੋਲੇ ਕਾਫੀ ਹੈਗੇ ਨੇ, ਤੁਸੀਂ ਆਰਡਰ ਕਰ ਸਕਦੇ ਹੋ। ਇਸ ਨੂੰ ਫੈਬਰਿਕ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਕਿ ਗ੍ਰੇ ਤੇ ਬੇਬੀ ਪਿੰਕ ਦਾ ਕੰਬੀਨੇਸ਼ਨ ਹੈ, ਕਾਸ਼ਨੀ ਜਿਹਾ ਰੰਗ ਹੈ, ਬੜਾ ਸੋਹਣਾ ਹੈ ਜੀ। Super fine pure cotton lawn ਹੈ ਜੀ, ਗ੍ਰੈਨੀ ਦੀ ਇਹ ਲਾਨ ਹੈ ਜੀ। 1250 ਦਾ ਇਹ ਬੇਸ ਹੈ ਜੀ। ਬਾਟਮ ਇਹਦੇ ਨਾਲ ਦਾ ਪਿਓਰ ਕੈਮਰਿਕ ਦਾ ਹੈ, ਪਿਓਰ ਕੈਮਰਿਕ ਦਾ ਇਹਦਾ ਬਾਟਮ ਹੈ ਜੀ। ਸੁਪਰ ਗ੍ਰੈਨੀ ਦਾ ਇਹ ਫੈਬਰਿਕ ਹੈ, ਪਿਓਰ ਲਾਨ ਹੈ ਜੀ, ਲੈਵਲੈਨ ਦੀ ਜੀ। ਸਟੈਂਪਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਸ ਨੂੰ ਸਟਿਚਿੰਗ ਦੇ ਵਿੱਚ ਕੁਝ ਦੇ ਸਕਦੇ ਆ, ਕਫਾਂ ਤੇ ਐਮਬ੍ਰੋਇਡਰੀ ਹੋ ਸਕਦੀ ਹੈ, ਸਲਵਾਰ ਦੇ ਉੱਤੇ ਵੀ ਹਲਕੇ ਫੁਲਕੇ ਐਮਬ੍ਰੋਇਡਰੀ ਹੋ ਸਕਦੀ ਹੈ। ਜੇ ਨਹੀਂ ਵੀ ਕੁਝ ਕਰਾਉਣੀ ਤਾਂ ਬਰੀਕ ਸਟਿਚਿੰਗ ਦੇ ਵਿੱਚ ਜਾਂ ਐਮਬ੍ਰੋਇਡਰੀ ਦੇ ਵਿੱਚ ਕੁਝ ਡਿਜ਼ਾਈਨਿੰਗ ਦੇ ਸਕਦੇ ਆ, ਲੇਸਿੰਗ ਦੇ ਵਿੱਚ ਵੀ। ਤੇ 1250 ਦੀ ਰੇਂਜ ਦਾ ਜੀ ਇਹ ਸੂਟ ਹੈ। ਜਿਹੜਾ ਨੈਕਸਟ ਸੂਟ ਹੈ ਜੀ, ਇਹ ਵਾਈਬ੍ਰੈਂਟ ਜਿਹੇ ਕਲਰਸ ਨੇ, ਬਹੁਤੇ ਬੜੇ ਸੋਹਣੇ ਰੰਗ ਨੇ ਜੀ। 900 ਦਾ ਇਹ ਫੈਬਰਿਕ ਹੈ। ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ, ਇਹਦਾ ਪ੍ਰਿੰਟ ਕਾਫੀ ਸਾਰੇ ਇਹਦੇ ਵਿੱਚ ਮਲਟੀ ਕਲਰਸ ਫੈਬਰਿਕਸ ਨੇ। ਪੂਰਾ ਤੁਸੀਂ ਇਸ ਨੂੰ ਓਵਰਆਲ ਵੀ ਚੱਕ ਸਕਦੇ ਹੋ, ਓਵਰਆਲ ਬੜਾ ਸੋਹਣਾ ਬਣੂਗਾ। ਇਸ ਦਾ ਕਲੋਜ਼ਅਪ ਦੇਖ ਸਕਦੇ ਹੋ, ਇਹਦੇ ਵਿੱਚ ਬੜੇ ਸੋਹਣੇ ਸੋਹਣੇ ਰੰਗ ਨੇ। ਕੰਟਰਾਸਟਡ ਲੈਣਾ, ਕਿਸੇ ਕੰਟਰਾਸਟਡ ਦੇ ਨਾਲ ਵੀ ਹੋ ਸਕਦਾ। ਜੇ ਤੁਹਾਡੇ ਕੋਲ ਪਿੰਕ ਸਲਵਾਰ ਹੈ ਜਾਂ ਗ੍ਰੀਨ ਬਣਾਉਣਾ ਚਾਹੁੰਦੇ ਹੋ, ਫਿਰੋਜ਼ੀ ਬਣਾਉਣਾ ਚਾਹੁੰਦੇ ਹੋ, ਬੇਬੀ ਪਿੰਕ ਬਣਾਉਣਾ ਚਾਹੁੰਦੇ ਹੋ, ਤਾਂ ਉਹਨਾਂ ਦੇ ਵਿੱਚ ਵੀ ਬਣ ਜਾਊਗਾ। ਓਵਰਆਲ ਵੀ ਬੜਾ ਸੋਹਣਾ ਚਲਿਆ ਜਾਂਦਾ ਹੈ। ਇਹਨਾਂ ਦਾ ਇੰਡੋ ਵੈਸਟਰਨ ਡਰੈਸਸ ਵੀ ਬੜੀਆਂ ਸੋਹਣੀਆਂ ਜਾਂਦੀਆਂ ਨੇ। ਨਹੀਂ ਕੁਝ ਕਰਨਾ ਤਾਂ ਇਸ ਨੂੰ ਓਵਰਆਲ ਇਸ ਦੇ ਨਾਲ ਆਫ ਵਾਈਟ ਬਾਟਮ ਦੇ ਨਾਲ ਵੀ ਕੰਟਰਾਸਟਡ ਕਰ ਸਕਦੇ ਹੋ। 900 ਦਾ ਜੀ ਇਹ ਪੂਰਾ ਸੂਟ ਹੈ। ਜੇ ਤੁਸੀਂ ਇਸ ਨੂੰ ਕਰਨਾ ਇਹਨੂੰ, ਅਦਰਵਾਈਜ਼ ਜੇ ਤੁਸੀਂ ਕੰਟਰਾਸਟਡ ਲੈਣਾ ਕਿਸੇ ਪਲੇਨ ਬਾਟਮ ਦੇ ਨਾਲ ਜਾਂ ਆਫ ਵਾਈਟ ਦੇ ਨਾਲ, ਤਾਂ ਤੁਸੀਂ ਉਸ ਤਰੀਕੇ ਨਾਲ ਵੀ ਲੈ ਸਕਦੇ ਹੋ। ਕੋਆਰਡ ਸੈਟਸ ਬਣ ਸਕਦੇ ਨੇ, ਫਰਸ਼ੀ ਸਲਵਾਰ ਤੁਸੀਂ ਇਸ ਦੇ ਨਾਲ ਬਣਾ ਸਕਦੇ ਹੋ, ਇਹਨਾਂ ਦੇ ਨਾਲ ਵਧੀਆ ਐਕਸਪੈਰੀਮੈਂਟ ਕਰ ਸਕਦੇ ਹੋ ਇਹਨਾਂ ਸੋਹਣੇ ਫੈਬਰਿਕਸ ਦੀ। ਸਟਿਚਿੰਗ ਦੇ ਵਿੱਚ ਬੜਾ ਸੋਹਣਾ ਜਾਂਦਾ ਹੈ, ਫੈਬਰਿਕ ਬੜਾ ਸੋਹਣਾ ਹੈ। ਓਵਰਆਲ ਲੁੱਕ ਇਸ ਤਰੀਕੇ ਦੇ ਨਾਲ ਜਾਂਦੀ ਹੈ ਇਸ ਦੀ, ਓਵਰਆਲ ਬੜਾ ਸੋਹਣਾ ਜਾਂਦਾ ਹੈ। ਨੈਕਸਟ ਹੈ ਜੀ ਜਿਹੜਾ ਮਾਊਸ ਜਿਹਾ ਸ਼ੇਡ ਹੈ ਜੀ, ਕਾਟਨ ਦਾ ਫੈਬਰਿਕ ਹੈ, ਇਹ ਵੀ ਬਹੁਤ ਸੋਹਣਾ, ਬਹੁਤ ਸੌਫਟ ਹੈ। ਜਿੰਨੇ ਵੀ ਫੈਬਰਿਕਸ ਨੇ ਜੀ ਸਾਰੇ ਬਹੁਤ ਸੌਫਟ ਨੇ, ਕੈਮਰਿਕ ਦੇ ਬੇਸ ਤੇ ਨੇ। ਜਿਹੜੀ ਹੁਣ ਚੁੱਭਵੀਂ ਜੀ ਗਰਮੀ ਹੈ, ਇਹਨਾਂ ਵਾਸਤੇ ਬੈਸਟ ਫੈਬਰਿਕਸ ਨੇ। ਸਾਰਾ ਕਾਟਨ ਦਾ ਫੈਬਰਿਕ ਹੈ ਜੀ, ਬਿਲਕੁਲ ਸੂਦਿੰਗ ਜਿਹਾ। ਬਰਾਊਨ ਸ਼ੇਡ ਹੈ ਜੀ, ਮਾਊਸ ਸ਼ੇਡ ਹੈ ਜੀ, ਤੇ ਬਰੀਕ ਪੋਲਕਾ ਡਾਟਸ ਨੇ, ਬਰੀਕ ਬਰੀਕ ਇਹਦੇ ਵਿੱਚ ਬਲੈਕ ਕਲਰ ਦੇ ਡਾਟਸ ਨੇ। 750 ਦੀ ਇਹ ਰੇਂਜ ਦਾ ਫੈਬਰਿਕ ਹੈ ਜੀ। ਇਸ ਨੂੰ ਬਲੈਕ ਦੇ ਨਾਲ ਕੰਬੀਨੇਸ਼ਨ ਕਰਕੇ ਬਰੀਕ ਲੇਸਿੰਗ ਦੇ ਵਿੱਚ ਹਲਕਾ ਫੁਲਕਾ ਐਮਬ੍ਰੋਇਡਰੀ ਕਰਕੇ 2500 3000 ਰੇਂਜ ਤੱਕ ਤੁਸੀਂ ਬਣਾ ਸਕਦੇ ਹੋ। ਜੇ ਨਹੀਂ ਵੀ ਕੁਝ ਐਮਬ੍ਰੋਇਡਰੀ ਕਰਨੀ ਹੈਗੀ ਤਾਂ ਤੁਸੀਂ ਇਸ ਨੂੰ ਸਟਿਚਿੰਗ ਦੇ ਵਿੱਚ ਵੀ ਐਡ ਆਨ ਕਰ ਸਕਦੇ ਹੋ। ਸੌਫਟ ਕਾਟਨ ਕੋਟਾ ਡੋਰੀਆ ਦਾ ਦੁਪੱਟਾ ਜਾਂ ਕੋਈ ਵੀ ਫੈਬਰਿਕ ਤੁਸੀਂ ਨਾਲ ਦੁਪੱਟਾ ਐਡ ਆਨ ਕਰਾ ਸਕਦੇ ਹੋ। ਨੈਕਸਟ ਹੈ ਜੀ ਜਿਹੜਾ ਬਲੂ ਰੰਗ ਤੇ ਪ੍ਰਿੰਟਡ ਹੈ, ਇਹ ਵੀ ਕੈਮਰਿਕ ਬੇਸ ਨੇ। ਜਿੰਨੇ ਵੀ ਤੁਹਾਨੂੰ ਦਿਖਾਏ ਨੇ ਸਾਰੇ ਕੈਮਰਿਕ ਨੇ, ਵਿੱਚ ਇੱਕੋ ਗ੍ਰੈਨੀ ਦਾ ਸੀਗਾ ਜੀ।
ਇਹ ਇਸ ਦਾ ਕਲੋਜ਼ ਅਪ ਹੈ, ਪੈਟਰਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਫਿਰੋਜ਼ੀ, royal blue, pink and off white ਦਾ ਇਹ ਕੰਬੀਨੇਸ਼ਨ ਹੈ। ਓਵਰਆਲ ਬਹੁਤ ਸੋਹਣਾ ਲੱਗਦਾ ਹੈ, ਜ਼ਰੂਰਤ ਨਹੀਂ ਹੈਗੀ ਇਸ ਗਰਮੀ 'ਚ ਬਹੁਤ ਵਧੀਆ ਲੱਗਦੇ ਨੇ। ਓਵਰਆਲ ਇਸ ਨੂੰ ਲੇਸਿੰਗ ਦੇ ਵਿੱਚ ਕੁਝ ਬਰੀਕ ਜਿਹਾ ਦੇ ਸਕਦੇ ਹੋ, ਡਿਜ਼ਾਈਨਿੰਗ ਦੇ ਵਿੱਚ ਵੀ ਕੁਝ ਕਰ ਸਕਦੇ ਹੋ। ਜਿਹੜੇ ਤੱਕ ਹੁਣ ਤੱਕ ਡਿਜ਼ਾਈਨਿੰਗ ਕੀਤੇ ਨੇ ਸੂਟਸ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਅਸੀਂ ਨੇ ਕੁਝ ਇਹਨਾਂ ਦੀ ਪਿਕਚਰਸ ਪਾਈਆਂ ਨੇ, ਅਪਲੋਡ ਕੀਤੀਆਂ ਨੇ, ਉਹਨਾਂ ਵੀਡੀਓਜ਼ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਜਾਂ ਤੁਹਾਡਾ ਕੋਈ ਆਪਦਾ ਡਿਜ਼ਾਈਨ ਹੈ, ਤੁਸੀਂ ਉਹ ਵੀ ਦੇ ਸਕਦੇ ਹੋ ਸਾਨੂੰ। ਕੋਈ ਕਢਾਈ ਦਾ ਡਿਜ਼ਾਈਨ ਹੈ ਜਾਂ ਤੁਸੀਂ ਆਪਦਾ ਫੈਬਰਿਕ ਦੇਣਾ ਹੈ, ਫੈਬਰਿਕ ਦੇ ਕੇ ਵੀ ਕਰਵਾ ਸਕਦੇ ਹੋ, ਜਾਂ ਕੋਈ ਤੁਹਾਡਾ ਆਪਦਾ ਡਿਜ਼ਾਈਨ ਹੈ, ਉਹ ਵੀ ਸਾਥੋਂ ਕਸਟਮਾਈਜ਼ਡ ਕਰਾ ਸਕਦੇ ਹੋ। ਸਾਨੂੰ ਮਿਨੀਮਮ ਹਫਤਾ ਕੁ ਲੱਗ ਜਾਂਦਾ ਹੈ, ਹਫਤਾ ਕੁ ਦਿਨ ਇਸ ਦਾ ਮੰਨ ਕੇ ਹੀ ਚੱਲੋ ਜੇ ਫੈਬਰਿਕ ਰੈਡੀ ਹੈ। ਜੇ ਕੁਝ ਕੰਮ ਕਰਵਾਉਣੇ ਆ ਤਾਂ 15 ਕੁ ਦਿਨਾਂ ਦਾ ਮਿਨੀਮਮ ਕੰਮ ਲੱਗ ਜਾਂਦਾ। ਚਲੋ ਜੀ, ਚੰਗੀ ਲੱਗੀ ਹੋਣੀ ਹੈ ਵੀਡੀਓ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।